ਕਿ ਮੰਨ ਕੇ ਚੱਲੋ ਜੇ ਗੂਠੇ ਦੇ ਉੱਤੇ ਬਾਈਟ ਹੋਇਆ, ਤਾਂ ਗੂਠੇ ਤੋਂ ਲੈ ਕੇ ਤੁਸੀਂ ਉੱਪਰ ਤੱਕ, ਬਾਂਹ ਤੱਕ 1 ਮੀਟਰ ਲੰਬੀ, 4 ਕੁ ਇੰਚ ਚੌੜੀ ਕੱਪੜੇ ਦੀ ਪੱਟੀ ਹੋਵੇ ਜਾਂ ਗਰਮ ਪੱਟੀ ਹੋਵੇ, ਉਹ ਤੁਸੀਂ ਲਪੇਟ ਦੇਣੀ ਹੈ। ਠੀਕ ਹੈ, ਤੇ ਉਹਨੂੰ ਜੇ ਤੁਸੀਂ ਟਾਈਟ ਵੀ ਲਪੇਟਣ ਦੀ ਕੋਸ਼ਿਸ਼ ਕਰੋਗੇ, ਉਹ ਇੰਨੀ ਟਾਈਟ ਨਹੀਂ ਹੋਏਗੀ ਜਿੰਨੀ ਕੁ ਉਹ ਰੱਸੀ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਤੁਸੀਂ ਕੁਝ ਨਹੀਂ ਕਰਨਾ, ਪੇਸ਼ੈਂਟ ਨੂੰ ਸ਼ਾਂਤ ਰੱਖਣਾ, ਉਹਨੂੰ ਭੱਜ ਨੱਠ ਨਹੀਂ ਕਰਨ ਦੇਣੀ ਹੈਗੀ। ਤੇ ਜੇ ਮਤਲਬ ਤੁਸੀਂ ਉਹਨੂੰ ਟਰੈਵਲਿੰਗ ਕਰਾ ਰਹੇ ਹੋ ਤਾਂ ਉਹਨੂੰ ਲਟਾਉਣਾ ਤਾਂ ਇੱਕ ਸਾਈਡ ਨੂੰ ਲਟਾਉਣਾ ਤਾਂ ਕਿ ਜੇ ਉਹਦੇ ਮੂੰਹ ਦੇ ਵਿੱਚ ਝੱਗ ਬਣੇ, ਆਪਾਂ ਦੇਖਦੇ ਹਾਂ ਕਿ ਮੂੰਹ ਦੇ ਵਿੱਚ ਝੱਗ ਬਣਨੀ ਹਾਂ, ਸ਼ੁਰੂ ਹੋ ਜਾਂਦੀ ਹੈ।
ਮੂੰਹ ਦੇ ਝੱਗ ਬਣਦੀ।
ਉਹ ਜੇ ਸਿੱਧਾ ਪੇਸ਼ੈਂਟ ਲੇਟਿਆ ਹੋਏਗਾ ਤਾਂ ਉਹਦੇ ਇੱਥੇ ਜਾ ਕੇ ਉਹ ਬਲੋਕੇਜ ਕਰਨ ਲੱਗ ਜਾਂਦੀ ਹੈ ਗਲੇ ਦੇ ਵਿੱਚ, ਤਾਂ ਉਹਨੂੰ ਸਾਹ ਲੈਣ ਦੇ ਵਿੱਚ ਦਿੱਕਤ ਹੋਣ ਲੱਗ ਜਾਂਦੀ ਹੈ। ਉਹ ਝੱਗ ਜਿਹੜੀ ਹੈਗੀ ਹੈ ਡਰੇਨ ਹੋ ਜਾਵੇ ਬਾਹਰ, ਇਸ ਕਰਕੇ ਉਹਨੂੰ ਟੇਢਾ ਲਟਾਇਆ ਜਾਂਦਾ ਤੇ ਇੱਕ ਪਾਸੇ ਨੂੰ ਲਟਾਇਆ ਜਾਂਦਾ। ਫਿਰ ਉਸ ਤੋਂ ਬਾਅਦ ਮਤਲਬ ਓਨਾ ਕੁ ਕਰਕੇ ਉਹਨੂੰ ਹਸਪੀਟਲ ਵੱਲ ਲੈ ਕੇ ਜਾਣਾ ਔਰ ਉਸ ਹਸਪੀਟਲ ਵੱਲ ਲੈ ਕੇ ਜਾਣਾ ਜਿੱਥੇ ਸਨੇਕ ਬਾਈਟ ਦੇ ਕੇਸਿਸ ਆਉਂਦੇ ਨੇ, ਕਿਉਂਕਿ ਬੁਕਿਸ਼ ਨੌਲੇਜ ਕੁਝ ਹੋਰ ਹੁੰਦੀ ਹੈ, ਕਿਤਾਬਾਂ ਦੀ ਨੌਲੇਜ ਕੁਝ ਹੋਰ ਹੁੰਦੀ ਹੈ। ਜਿਹੜਾ ਡਾਕਟਰ ਸਨੇਕ ਬਾਈਟ ਦੇ ਕੇਸਿਸ ਨੂੰ ਟਰੀਟ ਕਰਦਾ ਹੈ, ਉਹੀ ਉਸ ਚੀਜ਼ ਦਾ ਮਾਹਰ ਹੋਏਗਾ, ਉਹੀ ਵਧੀਆ ਟ੍ਰੀਟਮੈਂਟ ਕਰ ਪਾਏਗਾ।
ਤਾਂ ਸਨੇਕ ਬਾਈਟ ਦੇ ਕੇਸਿਸ ਇੰਨੇ ਵੱਧਦੇ ਕਿਉਂ ਜਾ ਰਹੇ ਆ? ਮਤਲਬ ਮੈਂ ਜੇ ਪਿਛਲੇ 10 ਸਾਲਾਂ ਦੀ ਗੱਲ ਕਰਾਂ ਤਾਂ ਪਹਿਲਾਂ ਇੰਨੇ ਨਹੀਂ ਕੇਸਿਸ ਨਜ਼ਰ ਆਉਂਦੇ ਸੀ। ਜ਼ਰੂਰ ਪਹਿਲਾਂ ਜਿਹੜੇ ਆ ਉਹ ਖੇਤ ਖੁੱਲੇ ਹੁੰਦੇ ਸੀ, ਇੰਨੀਆਂ ਕੋਠੀਆਂ ਵੀ ਨਹੀਂ ਹੁੰਦੀਆਂ ਸੀ। ਹੁਣ ਤਾਂ ਅਸੀਂ ਕੋਠੀਆਂ ਬਣ ਗਈਆਂ, ਟਾਈਲਾਂ ਲੱਗ ਗਈਆਂ, ਤੇ ਇੰਨੇ ਸਨੇਕ ਬਾਈਟਸ ਕਿਉਂ ਹੋਣ ਲੱਗ ਗਏ?
ਦੇਖੋ, ਇੱਕ ਤਾਂ ਇਹ ਹੈ ਕਿ ਹੁਣ ਸੋਸ਼ਲ ਮੀਡੀਆ ਦੀ ਕਾਫੀ ਕਵਰੇਜ ਹੈਗੀ ਆ, ਠੀਕ ਹੈ, ਉਹਦਾ ਵੀ ਫਰਕ ਹੈ ਕਿ ਸਾਨੂੰ ਪਤਾ ਲੱਗ ਜਾਂਦਾ ਕਿ ਸਨੇਕ ਬਾਈਟ ਹੋਈ ਹੈ ਕਿਸੇ ਨੂੰ। ਤੇ ਦੂਸਰੀ ਗੱਲ ਇਹ ਹੈ ਕਿ ਜਿੱਦਾਂ ਜਿੱਦਾਂ ਅਸੀਂ ਲੈਂਡ ਨੂੰ ਕਵਰ ਕਰਦੇ ਜਾਂਦੇ ਆ, ਅਸੀਂ ਜੰਗਲੀ ਜਾਨਵਰ ਹੋਣ ਜਾਂ ਸੱਪ ਹੋਣ, ਉਹਨਾਂ ਦਾ ਏਰੀਆ ਕਵਰ ਦੱਬਦੇ ਜਾ ਰਹੇ ਹਾਂ ਇੱਕ ਤਰੀਕੇ ਦੇ ਨਾਲ, ਕਿਉਂਕਿ ਉਹ ਐਗਜ਼ਿਸਟੈਂਟ ਤਾਂ ਉੱਥੇ ਹੈਗੇ ਆ, ਰਹਿ ਰਹੇ ਆ, ਤੇ ਫਿਰ ਉਹਨਾਂ ਦੇ ਨਾਲ ਸਾਡਾ ਜਿਹੜਾ ਟਕਰਾਅ ਹੈਗਾ ਉਹ ਵੱਧਦਾ ਜਾ ਰਿਹਾ ਦਿਨ ਪਰ ਦਿਨ।
ਦਿਨ
ਮਤਲਬ ਸਪੇਸ ਦੇ ਕਰਕੇ ਸਾਡੀ ਉਹਨਾਂ ਨਾਲ ਲੜਾਈ ਹੋ ਰਹੀ ਹੈ ਇੱਕ ਤਰੀਕੇ ਨਾਲ। ਉਹ ਹੁਣ ਜਿੱਥੇ ਹੁਣ ਅਸੀਂ ਅੱਜ ਬੈਠੇ ਹਾਂ, ਉੱਥੇ ਪਹਿਲਾਂ ਖਾਲੀ ਪਲਾਟ ਸੀ, ਫਿਰ ਖੇਤ ਹੁੰਦੇ ਹੋਣਗੇ, ਫਿਰ ਉਸ ਤੋਂ ਪਹਿਲਾਂ ਇੱਕ ਜੰਗਲੀ ਇਨਵਾਇਰਨਮੈਂਟ ਹੁੰਦਾ ਹੋਏਗਾ, ਹਨਾ? ਤੇ ਹੁਣ ਉੱਥੇ ਕੁਝ ਸੱਪ ਜਿਹੜੇ ਹੈਗੇ ਬਚ ਜਾਂਦੇ ਨੇ ਤੇ ਉਹ ਆਸੇ-ਪਾਸੇ ਰਹਿਣਾ ਸ਼ੁਰੂ ਕਰ ਦਿੰਦੇ ਨੇ ਤੇ ਉਹ ਸਮਹਾਉ ਸਾਡੇ ਪ੍ਰਾਪਰਟੀ ਦੇ ਵਿੱਚ ਆ ਜਾਂਦੇ ਨੇ ਤੇ ਇਦਾਂ ਕਰਕੇ ਕਨਫਲਿਕਟ ਜਿਹੜਾ ਹੈਗਾ ਵੱਧ ਰਿਹਾ ਹੈ। ਬਾਕੀ ਇਹ ਵੀ ਹੈ ਕਿ ਮਤਲਬ ਜਿਹੜਾ ਇੰਡੀਆ ਹੈਗਾ, ਇੰਡੀਆ ਦੇ ਵਿੱਚ ਆਪਾਂ ਜੇ ਗੱਲ ਕਰੀਏ, ਇੰਡੀਆ ਇੱਕ ਇੱਦਾਂ ਦੀ ਕੰਟਰੀ ਆ ਜਿੱਥੇ ਸਭ ਤੋਂ ਜ਼ਿਆਦਾ ਸੱਪ ਦੇ ਡੰਗ ਨਾਲ ਲੋਕ ਮਰਦੇ ਨੇ।
ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ?
ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ।
ਕਿੰਨੇ ਈਅਰਲੀ ਜੇ ਗੱਲ
ਡਾਕੂਮੈਂਟਡ ਹੈਗੇ ਨੇ 58,000 ਸਾਲ ਦੇ ਵਿੱਚ।
ਸਾਲ ਦੇ ਵਿੱਚ।
ਸਾਲ ਦੇ ਵਿੱਚ 58,000 ਲੋਕ ਮਰਦੇ ਨੇ, ਬਟ ਇਹ ਜਿਹੜਾ ਨੰਬਰ ਹੈਗਾ ਇਹ ਅੰਡਰ ਐਸਟੀਮੇਟਡ ਹੈ।
ਕਿਉਂਕਿ ਕਈਆਂ ਦਾ ਪਤਾ ਹੀ ਨਹੀਂ ਲੱਗਦਾ।
ਹਾਂਜੀ, ਕਈਆਂ ਨੂੰ ਇਹ ਹੈ ਕਿ ਜਿਵੇਂ ਹੁਣ ਕਰੇਟ ਦੀ ਬਾਈਟ ਹੈ, ਉਹ 'ਚ ਪਤਾ ਹੀ ਨਹੀਂ ਕਿ ਕਰੇਟ ਨੇ ਬਾਈਟ ਕੀਤੀ ਹੈ। ਠੀਕ ਹੈ ਜੀ। ਦੂਸਰੀ ਗੱਲ ਇਹ ਹੈ ਕਿ ਕਈ ਕੇਸਿਸ ਮਤਲਬ ਇਦਾਂ ਦੇ ਜਿਹਦੇ 'ਚ ਲੋਕੀ ਇਹਨੂੰ ਐਜ਼ ਅ ਸਨੇਕ ਬਾਈਟ ਨੂੰ ਐਜ਼ ਅ ਡੈਥ ਰਜਿਸਟਰਡ ਨਹੀਂ ਕਰਾਉਂਦੇ ਹੈਗੇ। ਕਿਉਂਕਿ ਉਹ ਹਸਪੀਟਲ ਤੱਕ ਹੀ ਨਹੀਂ ਜਾਂਦੇ ਹੈਗੇ, ਉਹ ਮਤਲਬ ਦੇਸੀ ਇਲਾਜ ਦੇ ਵਿੱਚ ਪਏ ਹੁੰਦੇ ਨੇ, ਉਹ ਡੈਥ ਹੋ ਜਾਂਦੀ ਹੈ, ਚਲੋ that's all. ਮਤਲਬ ਉਹ ਰਜਿਸਟ੍ਰੇਸ਼ਨ ਨਹੀਂ ਹੁੰਦੀ ਜਾਂ ਕੋਈ ਪ੍ਰੋਪਰ ਸਰਵੇ ਜਾਂ ਸੈਂਸਸ ਨਹੀਂ ਹੈਗਾ, ਹੈ ਨਾ। ਤਾਂ ਕਰਕੇ ਇਹ ਹੈ ਕਿ ਇਹ ਨੰਬਰ ਜਿਹੜਾ ਹੈਗਾ ਇਹ ਕਾਫੀ ਜ਼ਿਆਦਾ ਹੋਏਗਾ, ਕਿਉਂਕਿ ਪਿੰਡਾਂ ਦੇ ਵਿੱਚ ਅਸੀਂ ਹੁਣ ਜਦ ਜਾਂਦੇ ਹਾਂ ਤਾਂ ਉੱਥੇ ਹੁਣ ਉਹ ਸਨੇਕ ਬਾਈਟ ਹੋਈ ਹੁੰਦੀ ਆ ਉਹਨਾਂ ਨੂੰ, ਬਟ ਉਹਨਾਂ ਨੇ ਕਿਤੇ ਰਿਕਾਰਡ ਨਹੀਂ ਕਰਾਈ ਹੁੰਦੀ।
ਬਿਲਕੁਲ ਸਹੀ।
ਜਾਂ ਕੋਈ ਇਦਾਂ ਦਾ ਸਿਸਟਮ ਨਹੀਂ ਹੈਗਾ ਜਿੱਥੇ ਉਹ ਰਿਕਾਰਡ ਕਰਵਾਉਣ।
ਇੱਕ ਮੈਂ ਸਵਾਲ ਪੁੱਛਣ ਲੱਗਾ ਸੀ ਵੀ ਅਸਲ 'ਚ ਲੋਕੀ ਜਿਹੜੇ ਸਨੇਕ ਕੈਚਰਸ ਹੁੰਦੇ ਆ ਨਾ, ਉਹਨਾਂ ਨੂੰ ਐਂ ਲੱਗਦਾ ਵੀ ਇਹਨਾਂ ਨੇ ਹੱਥ 'ਚ ਬੀਨ ਫੜੀ ਹੋਏਗੀ, ਕੱਪੜੇ ਵੀ ਉਸ ਤਰੀਕੇ ਨਾਲ ਪਾਏ ਹੋਣਗੇ, ਤੁਸੀਂ ਆਰਾਮ ਨਾਲ ਟੀ-ਸ਼ਰਟ ਪਾਈ ਆ, ਪਜਾਮਾ ਪਾਇਆ, ਆਪਣਾ ਲੋਅਰ ਪਾਇਆ ਆ, ਸ਼ੂਜ਼ ਪਾਏ ਹੋਏ ਨੇ, ਤੁਹਾਨੂੰ ਲੋਕੀ ਦੇਖ ਕੇ ਅੰਡਰ ਐਸਟੀਮੇਟ ਨਹੀਂ ਕਰ ਜਾਂਦੇ ਵੀ ਇਹਦੇ ਹੱਥ 'ਚ ਤਾਂ ਬੀਨ ਨਹੀਂ ਹੈਗੀ, ਇਹ ਸੱਪ ਕਿੱਥੋਂ ਫੜੂਗਾ?
ਜੀ। ਬਿਲਕੁਲ ਕਰਦੇ ਆ। ਜਦੋਂ ਕਾਲ ਕਰਦੇ ਆ, ਚਲੋ ਕਾਲ ਤੇ ਤਾਂ ਉਹਨਾਂ ਨੂੰ ਕੀ ਪਤਾ ਲੱਗਣਾ, ਬਟ ਜਦ ਅਸੀਂ ਉਹਨਾਂ ਦੇ ਪਹੁੰਚਦੇ ਹਾਂ ਤਾਂ ਉੱਥੇ ਉਹ ਫਿਰ ਆਪਸ 'ਚ ਇੱਕ ਵਾਰੀ ਤਾਂ ਉਹ ਡਾਊਟਫੁਲ ਹੋ ਜਾਂਦੇ ਤੇ ਗੱਲਾਂ ਕਰਨ ਲੱਗ ਜਾਂਦੇ, ਇਹ ਫੜਨਗੇ ਸੱਪ। ਤੇ ਫਿਰ ਜਦ ਮਤਲਬ ਅਸੀਂ ਉਹਨੂੰ ਕੈਪਚਰ ਕਰ ਲੈਂਦੇ ਹਾਂ ਸਹੀ ਢੰਗ ਦੇ ਨਾਲ, ਫਿਰ ਉਹਨਾਂ ਨੂੰ ਵਿਸ਼ਵਾਸ ਹੁੰਦਾ ਕਿ ਹਾਂ। ਅਦਰਵਾਈਜ਼ ਲੋਕਾਂ ਦੇ ਵਿੱਚ ਇੱਕ ਅਸੀਂ ਨਾ ਦੇਖੋ ਹਰੇਕ ਚੀਜ਼ ਦੇ ਨਾਲ ਬੰਨੇ ਹੋਏ ਆ, ਸਾਨੂੰ ਚੀਜ਼ਾਂ ਦੇ ਬਾਰੇ ਇਹੀ ਲੱਗਦਾ ਕਿ ਜੇ ਕੋਈ ਸੱਪ ਫੜਨ ਵਾਲਾ ਹੋਏਗਾ ਤਾਂ ਉਹ ਕੋਈ ਚਾਦਰਾ ਪਾ ਕੇ ਆਏਗਾ ਜਾਂ ਹੱਥ ਦੇ ਵਿੱਚ ਬੀਨ ਹੋਏਗੀ ਜਾਂ ਉਹਦੇ ਮਾਲਾ ਮੂਲਾ ਪਾਈਆਂ ਹੋਣਗੀਆਂ, ਤੇ ਕਿਉਂਕਿ ਅਸੀਂ ਪਹਿਲਾਂ ਤੋਂ ਉਹੀ ਚੀਜ਼ਾਂ ਦੇਖਦੇ ਆ ਰਹੇ ਹਾਂ।
ਚਾਦਰਾ ਪਾ ਕੇ ਆਊਗਾ।
ਮੈਂ ਆਪਣਾ ਜਿਹੜਾ ਡਰੈਸਿੰਗ ਸੈਂਸ ਉਹ ਇਸ ਲਈ ਰੱਖਿਆ ਕਿਉਂਕਿ ਹਰੇਕ ਕੰਮ ਲਈ ਨਾ ਤੁਹਾਡਾ ਇੱਕ ਡਰੈਸਅਪ ਹੁੰਦਾ, ਤੇ ਉਹ ਇਸ ਵਾਸਤੇ ਕਿ ਮਤਲਬ ਉਹਦੇ ਵਿੱਚ ਫਲੈਕਸੀਬਿਲਿਟੀ ਵੀ ਹੋਵੇ। ਜਿੱਦਾਂ ਹੁਣ ਸਾਡਾ ਕੰਮ ਜਿਹੜਾ ਹੈਗਾ ਉਹਦੇ 'ਚ ਫਲੈਕਸੀਬਿਲਿਟੀ ਵੀ ਚਾਹੀਦੀ ਹੈ, ਪ੍ਰੋਟੈਕਸ਼ਨ ਵੀ ਚਾਹੀਦੀ ਹੈ।
ਫਲੈਕਸੀਬਿਲਿਟੀ ਪੂਰੀ ਚਾਹੀਦੀ।
ਉਸ ਟਾਈਪ ਦੇ ਨਾਲ ਜਿਹੜਾ ਹੈਗਾ ਆਪਣਾ ਡਰੈਸਅਪ ਜਾਂ ਜਿਹੜੀ ਆਪਣੀ ਕਹਿ ਲਓ ਆਪਾਂ ਪੋਸ਼ਾਕ ਹੈਗੀ ਆ, ਉਹ ਰੱਖਣੀ ਪੈਂਦੀ ਹੈ।
ਇੱਕ ਮੈਂ ਇਹ ਵੀ ਸੁਣਿਆ, ਮੈਂ ਕਈਆਂ ਤੋਂ ਸੁਣਿਆ ਸੀ, ਕਹਿੰਦੇ ਤੁਹਾਨੂੰ ਮਣੀ ਵਾਲਾ ਬਾਬਾ ਵੀ ਕਿਹਾ ਜਾਂਦਾ ਹੈ। ਤੁਹਾਡੇ ਸਿਰ ਤੇ ਕਹਿੰਦੇ ਮਣੀ ਹੈਗੀ ਹੈ, ਜਦੋਂ ਤੁਸੀਂ ਸੱਪ ਲੱਭਣ ਜਾਂਦੇ ਹੋ ਤਾਂ ਸਿਰ ਤੇ ਇੱਕ ਮਣੀ ਲਗਾ ਕੇ ਜਾਂਦੇ ਹੋ, ਜਿਹਦੇ ਨਾਲ ਸੱਪ ਤੁਹਾਡੇ ਕੋਲ ਆ ਜਾਂਦਾ।
ਲੋਕਾਂ ਨੂੰ ਮਣੀ ਲੱਗਦੀ ਆ ਉਹ, ਪਰ ਉਹ ਹੈ ਇਦਾਂ ਕਿ ਇੱਕ ਮੇਰੇ ਕੋਲ ਹੈਡ ਟਾਰਚ ਹੈ ਕਿ ਜੋ ਮੈਂ ਆਮ ਤੌਰ ਦੇ ਉੱਤੇ ਸਿਰ ਦੇ ਉੱਤੇ ਬੰਨ੍ਹਦਾ ਜਾਂ ਕਹਿ ਲਓ ਕਿ ਮਤਲਬ ਟਾਈ ਕਰਦਾ ਹੈ ਨਾ, ਇਸ ਕਰਕੇ ਕਿਉਂਕਿ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਕਿ ਮੋਬਾਈਲ ਤੋਂ ਆਪਣੀ ਲਾਈਟ ਦਿਖਾਓ, ਕਿਉਂਕਿ ਇਹਦੇ ਵਿੱਚ ਮਿਲੀ ਸੈਕਿੰਡਸ ਦਾ ਹੀ ਕੰਮ ਹੈ। ਜੇ ਲਾਈਟ ਇੱਧਰ ਉੱਧਰ ਹੋਈ, ਹਨੇਰੇ ਹਨੇਰੇ ਦੇ ਵਿੱਚ ਵੀ ਕੰਮ ਕਰਨਾ ਪੈਂਦਾ। ਤਾਂ ਜਿਹੜੀ ਉਹ ਲਾਈਟ ਫਲੈਸ਼ ਲਾਈਟ ਹੈਗੀ ਆ ਜਾਂ ਸਰਚ ਲਾਈਟ ਹੈਗੀ ਆ ਜੋ ਸਿਰ 'ਤੇ ਮੈਂ ਇੱਥੇ ਲਗਾਉਂਦਾ, ਉਹਦੀ ਰੋਸ਼ਨੀ ਕਾਫੀ ਤੇਜ਼ ਹੈ, ਜਿਹਦੇ ਕਰਕੇ ਲੋਕੀ ਮਤਲਬ ਅੱਖ ਦੇ ਨਾਲ ਅੱਖ ਮਿਲਾ ਕੇ ਦੇਖ ਨਹੀਂ ਸਕਦੇ ਜਦੋਂ ਚੱਲਦੀ ਹੁੰਦੀ ਹੈ। ਤੇ ਔਰ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਹੁੰਦਾ ਕਿ ਉੱਥੇ ਇਹਨਾਂ ਨੇ ਇਹ ਮਣੀ ਲਾਈ ਹੋਈ ਹੈ। ਉਹ ਆਪਸ 'ਚ ਗੱਲਾਂ ਕਰਦੇ ਹੁੰਦੇ ਆ ਕਿ ਇਹਨਾਂ ਨੇ ਸਿਰ 'ਤੇ ਮਣੀ ਲਾਈ ਹੈ ਜਾਂ ਕੀ ਹੈ।
ਨਾਗਮਣੀ ਹੁੰਦੀ ਹੈ। ਪੁਰਾਣੀਆਂ ਫਿਲਮਸ ਅਸੀਂ ਦੇਖਦੇ ਸੀ, ਉਹਦੇ ਵਿੱਚ ਨਾਗਮਣੀ ਦੀ ਗੱਲ ਕਹੀ ਜਾਂਦੀ ਸੀ ਵੀ ਇਹਦੇ ਕੋਲ ਨਾਗਮਣੀ ਹੈ, ਇਹਦਾ ਕੋਈ ਕੁਝ ਨਹੀਂ ਵਿਗਾੜ ਸਕਦਾ, ਇਹਦੇ ਕੋਲ ਨਾਗਮਣੀ ਪਹੁੰਚ ਗਈ ਹੈ। ਹੁੰਦੀ ਹੈ ਅਸਲ ਦੇ ਵਿੱਚ?
ਇਹਦਾ ਨਾ ਦੇਖੋ ਬੇਸਿਕਲੀ ਕੋਈ ਸੋਲਿਡ ਐਵੀਡੈਂਸ ਨਹੀਂ ਹੈ ਕਿ ਹੁੰਦੀ ਹੈ ਜਾਂ ਨਹੀਂ ਹੁੰਦੀ। ਕੁਝ ਕੁ ਥਿਊਰੀਜ਼ ਨੇ ਕਿ ਜਿੱਦਾਂ ਕੋਈ ਜੋ ਦੱਸਦੇ ਆ ਨਾ, ਮਤਲਬ ਲੋਕਲ ਲੋਕ ਦੱਸਦੇ ਆ, ਤੇ ਉਹਦੇ ਵਿੱਚ ਵੀ ਹਲੇ ਕੋਈ ਪਿੱਛੇ ਉਹਦੇ ਕੋਈ ਐਦਾਂ ਦੇ ਸੋਲਿਡ ਐਵੀਡੈਂਸ ਨਹੀਂ ਹੈਗੇ ਕਿ ਆਪਾਂ ਕਹਿ ਦਈਏ ਕਿ ਹਾਂ, ਨਾਗਮਣੀ ਹੁੰਦੀ ਹੈ।
ਪਰ ਤੁਸੀਂ ਰੈਸਕਿਊ ਕਰਦੇ ਰਹਿੰਦੇ ਹੋ, ਤੁਹਾਡੀ ਬੜਿਆਂ ਨਾਲ ਗੱਲਾਂ ਬਾਤਾਂ ਵੀ ਹੁੰਦੀਆਂ, ਕਦੇ ਕਿਸੇ ਨੇ ਦੇਖੀ ਹੈ ਕੋਈ ਗੱਲ ਕਦੇ ਹੋਈ, ਕੋਈ ਐਕਸਪੀਰੀਅੰਸ ਕਿਸੇ ਨੇ ਸ਼ੇਅਰ ਕੀਤਾ ਹੋਵੇ?
ਐਦਾਂ ਤਾਂ ਬਹੁਤ ਲੋਕ ਕਹਿੰਦੇ ਨੇ, ਪਰ ਹੁਣ ਸੁਣੀ ਸੁਣਾਈ ਗੱਲ ਔਰ ਇੱਕ ਜਿਹੜੀ ਕੋਈ ਪ੍ਰੋਪਰ ਐਵੀਡੈਂਸ ਵਾਲੀ ਗੱਲ ਹੈਗੀ ਆ, ਜਿਹਦੇ ਪਿੱਛੇ ਕੋਈ ਸਬੂਤ ਹੋਵੇ ਵੈਲਿਡ, ਉਹ ਉਸ ਚੀਜ਼ ਦਾ ਫਰਕ ਪੈ ਜਾਂਦਾ ਨਾ। ਕਿਉਂਕਿ ਸੱਪ ਇੱਕ ਇਹੋ ਜਿਹੀ ਚੀਜ਼ ਹੈ ਜਿਹਨੂੰ ਦੇਖ ਕੇ ਬੰਦਾ ਡਰਦਾ ਵੀ ਹੈ। ਤੇ ਉਹ ਮਤਲਬ ਚਾਹੇ ਬੰਦਾ ਉੱਪਰੋਂ ਉੱਪਰੋਂ ਕਹੀ ਜਾਵੇ, ਚਲੋ ਜਿਹੜੇ ਲੋਕ ਰੋਜ਼ ਦੇਖਦੇ ਨੇ, ਮਤਲਬ ਪਿੰਡਾਂ ਦੇ ਵਿੱਚ ਕੰਮ ਕਰਦੇ ਨੇ ਜਾਂ ਗਰਾਊਂਡ ਲੈਵਲ ਤੇ ਕੰਮ ਕਰਦੇ, ਉਹ ਡੇਲੀ ਬੇਸਿਸ ਦੇ ਉੱਤੇ ਦੇਖਦੇ ਨੇ ਹਨਾ ਸੱਪਾਂ ਨੂੰ, ਤੇ ਉਹਨਾਂ ਨੂੰ ਤਾਂ ਚਲੋ ਕਾਫੀ ਹੱਦ ਤੱਕ ਉਹਨਾਂ ਬਾਰੇ ਕਹਿ ਲਓ ਸਹੀ ਉਹ ਦੱਸ ਦਿੰਦੇ ਨੇ ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਕਿਵੇਂ ਦਾ ਸੱਪ ਸੀ। ਜਿੱਦਾਂ ਸ਼ਹਿਰੀ ਲੋਕ ਨੇ ਜਾਂ ਹੋਰ ਇਦਾਂ ਦੇ ਲੋਕ ਹੈਗੇ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਸੱਪ ਜਿਹੜਾ ਅਸੀਂ ਦੇਖਿਆ ਸੀ ਹੈ ਕਿੱਦਾਂ ਦਾ। ਤੇ ਈਵਨ ਉਹ ਰੰਗ ਦਾ ਵੀ ਸਾਨੂੰ ਫਰਕ ਦੱਸ ਦਿੰਦੇ ਆ ਜਦ ਅਸੀਂ ਫੋਨ ਤੇ ਪੁੱਛਦੇ ਹਾਂ, ਤੇ ਉਹਨਾਂ ਦੇ ਘਰ ਜਾਂਦੇ ਆ ਤਾਂ ਕੁਝ ਹੋਰ ਨਿਕਲਦਾ, ਹੋਰ ਰੰਗ ਦਾ ਫਰਕ ਹੁੰਦਾ। ਤਾਂ ਇਹ ਚੀਜ਼ ਇਹੀ ਹੈ ਕਿ ਬੰਦਾ ਇੰਨਾ ਕੁ ਜ਼ਿਆਦਾ ਘਬਰਾ ਜਾਂਦਾ, ਕੁਝ ਹਨੇਰੇ ਸਵੇਰੇ ਦੇਖਦਾ, ਕੁਝ ਉਹਦੀ ਚਾਲ ਇਦਾਂ ਦੀ ਹੁੰਦੀ ਹੈ ਕਿ ਉਹ ਭੁਲੇਖਾ ਪਾਉਂਦੀ ਹੈ। ਤਾਂ ਇਹ ਸਾਰੀਆਂ ਚੀਜ਼ਾਂ ਕਰਕੇ ਮਤਲਬ ਲੋਕਲ ਜਿਹੜੇ ਲੋਕ ਹੈਗੇ ਆ, ਉਹਨਾਂ ਦੀ ਗੱਲ ਦੇ ਉੱਤੇ ਵਿਸ਼ਵਾਸ ਕਰਨਾ ਥੋੜਾ ਔਖਾ ਹੋ ਜਾਂਦਾ।
ਇਹ ਵੀ ਬੜੀ ਵਾਰੀ ਹੁੰਦਾ ਹੋਣਾ, ਕਿਉਂਕਿ ਤੁਸੀਂ ਕਿਹਾ ਵੀ ਰੰਗ ਹੀ ਬਿਲਕੁਲ ਡਿਫਰੈਂਟ ਦੱਸ ਦਿੰਦੇ ਆ। ਤੁਸੀਂ ਇੱਥੋਂ ਸੁਣਿਆ ਹੋਵੇ ਕੋਈ ਹੋਰ ਰੰਗ, ਤੁਸੀਂ ਸੋਚਿਆ ਹੋਵੇ ਵੀ ਅੱਗੇ ਜਾ ਕੇ ਸ਼ਾਇਦ ਮੈਨੂੰ ਕਿੰਗ ਕੋਬਰਾ ਮਿਲੂਗਾ ਜਾਂ ਕੋਈ ਹੋਰ ਸੱਪ ਮਿਲੂਗਾ, ਜਾਂ ਕਈ ਵਾਰੀ ਜਿਹੜਾ ਇਹ ਗੱਲ ਆ ਵੀ ਜਿਹੜਾ ਜ਼ਹਿਰੀਲਾ ਸੱਪ ਨਹੀਂ ਹੈ ਉਹ ਦੇਖਣ ਨੂੰ ਮਿਲੇਗਾ, ਅੱਗੋਂ ਮਿਲਿਆ ਹੋਵੇ ਜ਼ਹਿਰੀਲਾ ਸੱਪ, ਵੈਨਮਸ ਕੇ।